ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family chanal ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਜੋ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ ਹਾਂ, ਇਹ ਲੈ ਕੇ ਆਏ ਹਾਂ ਜੀ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਸ਼ੁਭ ਦਿਨ ਇਹ ਕੀ ਵਾਪਰਦਾ ਜੀ, ਜੋ ਕਿ ਆਪਾਂ ਨੇ ਰੂਹ ਕੰਬ ਜੂਗੀ ਸੋਨੂੰ ਇਹ ਸੱਚਾਈ ਸੁਣ ਕੇ ਵੀ ਪਵਿੱਤਰ ਦਿਹਾੜੇ ਦੇ ਉੱਤੇ, ਪਵਿੱਤਰ ਸਥਾਨ ਦੇ ਉੱਤੇ ਵੀ ਕੀ ਕਾਰਨ ਹੈ ਵੀ ਅੱਜ ਤੱਕ ਇੱਕ ਰਾਜ ਹੀ ਬਣਿਆ ਹੋਇਆ ਜਿਹਦੀ ਅੱਜ ਤੱਕ ਕਿਸੇ ਨੇ ਕੋਈ ਜਾਂਚ ਪੜਤਾਲ ਨਹੀਂ ਹੋਈ ਵੀ ਕਿਉਂ ਹੁੰਦਾ, ਕੀ ਕਾਰਨ ਹੁੰਦਾ। ਤੇ ਬਾਕੀ ਇੱਥੇ ਸੁਰੱਖਿਆ ਬਹੁਤ ਹੈ ਜੀ, ਬਹੁਤ ਸਾਰੇ ਕਰਮਚਾਰੀ ਲੱਗੇ ਹੁੰਦੇ ਆ ਤੇ ਵੀ ਲੋਕਾਂ ਨੂੰ ਸੁਰੱਖਿਅਤ ਰੱਖੀਏ, ਪਰ ਫਿਰ ਵੀ ਪਤਾ ਨਹੀਂ ਕਿਤੇ ਨਾ ਕਿਤੇ ਕੋਈ ਇਹੋ ਜਿਹੀ ਅਣਹੋਣੀ ਘਟਨਾ ਜ਼ਰੂਰ ਵਾਪਰਦੀ ਹੈ ਸਿਰਫ ਵਿਸਾਖੀ ਵਾਲੇ ਦਿਨ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਇੱਥੇ ਕੀ ਕੀ ਵਾਪਰਦਾ, ਕਿਉਂਕਿ ਅਸੀਂ ਤਲਵੰਡੀ ਸਾਬੋ ਦਮਦਮਾ ਤੋਂ ਸਿਰਫ ਦਸ ਦਸ ਬਾਰਾਂ ਕਿਲੋਮੀਟਰ ਦੂਰ ਰਹਿ ਜਾਂਦੇ ਹਾਂ ਤੇ ਆਪਾਂ ਨੂੰ ਸਾਰੀਆਂ ਵੀ ਪਤਾ ਲੱਗਦਾ ਵੀ ਇਹ ਹੌਤਕ ਕਿਉਂ ਹੁੰਦਾ, ਕਿਉਂ ਵਾਪਰਦਾ, ਜਿਹਨੂੰ ਸੁਣ ਕੇ ਤੁਹਾਡੀ ਰੂਹ ਕੰਬ ਜੂਗੀ। ਲਓ ਜੀ, ਆਪਾਂ ਹੁਣ ਕਰਦੇ ਹਾਂ ਵੀਡੀਓ ਸ਼ੁਰੂ ਕਰਨ। ਜੇ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗਦੀ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਦੇਖੋ, ਜਦੋਂ ਵੀ ਇੱਥੇ ਵਿਸਾਖੀ ਦਾ ਪਵਿੱਤਰ ਦਿਹਾੜਾ ਮਨਾਇਆ ਜਾਂਦਾ ਨਾ ਜੀ, ਜਿਹੜਾ ਸਰੋਵਰ ਹੈ ਗੁਰੂ ਘਰ ਦਾ, ਇਹਦੇ ਵਿੱਚ ਆਏ ਸਾਲ ਵੀ ਕਿਸੇ ਦੀ ਕਿਸੇ ਮੌਤ ਹੁੰਦੀ ਹੁੰਦੀ ਹੈ। ਸਿਰਫ ਇੱਕ ਆਦਮੀ ਦੀ ਮੌਤ ਹੁੰਦੀ ਹੈ ਇੱਥੇ, ਚਾਹੇ ਕੋਈ ਬੱਚਾ ਹੈ, ਚਾਹੇ ਕੋਈ ਵੱਡਾ ਹੈ, ਪਰ ਹੁੰਦੀ ਆਦਮੀ ਦੀ ਮੌਤ ਹੈ। ਵੀ ਜ਼ਿਆਦਾਤਰ ਅੱਜ ਤੱਕ ਅਸੀਂ ਕਦੇ ਔਰਤ ਦੀ, ਲੇਡੀਜ਼ ਦੀ ਮੌਤ ਨਹੀਂ ਸੁਣੀ ਇੱਥੇ। ਇਹ ਬਹੁਤ ਸਾਲ ਪੁਰਾਣਾ ਤੋਂ ਚੱਲਿਆ ਆਉਂਦਾ ਹੈ। ਹੁਣ ਜਿਵੇਂ ਜਿਵੇਂ ਲੋਕ, ਜਿਵੇਂ ਜਿਵੇਂ ਆਪਣੇ ਸਹੂਲਤਾਂ ਵੱਧ ਗਈਆਂ ਤੇ ਪ੍ਰਸ਼ਾਸਨ ਨੂੰ ਸਮਝ ਆਈ, ਤੇ ਉਸ ਤਰ੍ਹਾਂ ਉਹਨਾਂ ਨੇ ਸਰੋਵਰ ਦੇ ਚਾਰ ਚੁਫੇਰੇ ਗ੍ਰਿਲ ਲਾਤੀ ਜੀ। ਹੁਣ ਵੀ ਸਰੋਵਰ ਦੇ ਸਿਰਫ ਤਿੰਨ ਚਾਰ ਕੁ ਪੌੜੀਆਂ ਤੀਕ ਇਸ਼ਨਾਨ ਕਰ ਸਕਦਾ, ਉਸ ਤੋਂ ਬਾਅਦ ਗ੍ਰਿਲ ਲੱਗੀ ਹੋਈ ਹੈ। ਤੇ ਬਾਕੀ ਉੱਥੇ ਹਰ ਵਕਤ ਕਿਸ਼ਤੀਆਂ ਤੇ ਮਲਾਹ ਵੀ ਫਿਰਦੇ ਰਹਿੰਦੇ ਹੈਗੇ, ਪੰਜ ਸੱਤ ਕਿਸ਼ਤੀਆਂ ਦੇ ਵਿੱਚ ਮੁੰਡੇ ਫਿਰਦੇ ਰਹਿੰਦੇ, ਦੋ ਚਾਰ ਕਿਸ਼ਤੀਆਂ ਉਹ ਚਲਾ ਤੀਆਂ ਵੀ ਕੋਈ ਇਹੋ ਜਿਹੀ ਅਣਹੋਣੀ ਘਟਨਾ ਨਾ ਘਟੇ, ਤੇ ਕਿਸੇ ਨੂੰ ਵੀ ਉਹ ਸਰੋਵਰ ਦੇ ਵਿਚਾਲੇ ਵਿੱਚ ਇਸ਼ਨਾਨ ਕਰਨ ਲਈ ਨਹੀਂ ਜਾਣ ਦਿੱਤਾ ਜਾਂਦਾ। ਅੱਗੇ ਤਾਂ ਇਹ ਸਮਝਿਆ ਜਾਂਦਾ ਸੀ ਵੀ ਬੱਚੇ ਚੌੜ ਕਰਦੇ ਆ, ਵੀ ਚੌੜ ਕਰਦੇ ਸ਼ਰਤ ਲਾ ਲੈਂਦੇ ਵੀ ਅਸੀਂ ਇਸ ਵੀ ਇਸ ਪੱਤਣ ਤੋਂ ਜਾ ਕੇ ਅਸੀਂ ਦੂਜੇ ਪੱਤਣ ਜਾ ਕੇ ਵੀ ਨਿਕਲ ਜਾਂਗੇ, ਅਸੀਂ ਵੀ ਸਰੋਵਰ ਕਰੋ ਪਾਰ ਕਰ ਜਾਂਗੇ, ਵੀ ਪਹਿਲੇ ਪਾਸੇ ਜਾ ਕੇ ਨਿਕਲਾਂਗੇ ਸੁਰਲੇ ਪਾਸੋਂ ਵੜ ਕੇ, ਤੇ ਵੀ ਸ਼ਰਤ ਲਾ ਲੈਂਦੇ ਸੀ ਵੀ ਤਾਂ ਕਰਕੇ ਵਿਚਾਲੇ ਜਾ ਕੇ ਉਹਦੀ ਮੌਤ ਹੋ ਜਾਂਦੀ ਸੀ, ਵੀ ਸ਼ਰਤ ਲਾ ਕੇ ਵੀ ਕਦੇ ਵੀ ਕੋਈ ਸਰੋਵਰ ਪਾਰ ਨਹੀਂ ਕਰ ਸਕਿਆ ਸੀ। ਪਹਿਲਾਂ ਤਾਂ ਇਹੀ ਮੰਨਣਾ ਸੀ, ਪਰ ਇਹ ਹੌਲੀ ਹੌਲੀ ਆਏ ਸਾਲ ਇਸ ਤਰ੍ਹਾਂ ਇਹ ਘਟਨਾ ਵਾਪਰਦੀ ਗਈ। ਇਹ ਘਟਨਾ ਸਿਰਫ ਵਿਸਾਖੀ ਵਾਲੇ ਦਿਨ ਹੀ ਵਾਪਰਦੀ ਹੈ ਜੀ, ਹੋਰ ਦਿਨ ਨਹੀਂ। ਵਿਸਾਖੀ ਵਾਲੇ ਦਿਨ ਇਹ ਘਟਨਾ ਵਾਪਰਦੀ ਹੈ। ਸਾਰੇ ਕਹਿ ਦਿੰਦੇ ਸੀ ਵੀ ਇਹ ਸਰੋਵਰ ਭੇਟਾ ਲੈਂਦਾ।
ਤੇ ਵੀ ਤਾਂ ਕਰਕੇ ਘਟਨਾ ਵਾਪਰਦੀ ਹੈ, ਜੋ ਸੁਣਨ 'ਚ ਗੱਲਾਂ ਆਉਂਦੀਆਂ ਸੀ। ਪਰ ਅੱਜ ਤੀਕ ਇਹ ਰਾਜ ਹੀ ਬਣਿਆ ਵੀ ਇਸ ਤਰ੍ਹਾਂ ਕਿਉਂ ਹੁੰਦਾ ਸੀ। ਤੇ ਹੁਣ ਚਾਰ ਚੁਫੇਰੇ ਉਹਦੇ ਗਰਿੱਲਾਂ ਲਾ ਤੀਆਂ, ਕਿਸੇ ਨੂੰ ਪਾਣੀ ਦੇ ਵਿੱਚ ਨਹੀਂ ਉਤਰਨ ਦਿੱਤਾ ਜਾਂਦਾ, ਵੀ ਪੂਰੀ ਜਾਣੀ ਬਹੁਤ ਜ਼ਿਆਦਾ ਉੱਥੇ ਸੁਰੱਖਿਅਤ ਵਧਾ ਦਿੱਤੀ ਗਈ, ਔਰਤਾਂ ਵਾਲੇ ਪਾਸੇ ਵੀ ਤੇ ਬੰਦਿਆਂ ਵਾਲੇ ਪਾਸੇ ਵੀ। ਤੇ ਇਹ ਘਟਨਾ ਇੱਕ ਸਾਡੇ ਪਿੰਡ ਦੇ ਵਿੱਚ ਵੀ ਘਟੀ ਸੀ। ਉਹ ਭੈਣ ਵਿਚਾਰੀ ਗਈ ਸੀਗੀ ਤਲਵੰਡੀ, ਉਹਨੇ ਆਖਿਆ ਵੀ ਚੱਲ ਮੈਂ ਆਈ ਹਾਂ ਤੇ ਵੀ ਮੈਂ ਗੁਰੂ ਘਰ ਇਸ਼ਨਾਨ ਕਰ ਜਾਂ। ਨਾਲ ਉਹਦਾ ਦਸ ਗਿਆਰਾਂ ਸਾਲ ਦਾ ਬੇਟਾ ਸੀਗਾ। ਉਹ ਮਾਂ ਪੁੱਤ ਉੱਥੇ ਗਏ। ਉਹਨੇ ਆਖਿਆ ਮੈਂ ਪੰਜ ਇਸ਼ਨਾਨਾਂ ਕਰ ਲਾਂ ਤੇ ਚਲੋ ਬੇਟਾ ਨੇ, ਬੱਚੇ ਅੱਜ ਕੱਲ੍ਹ ਕਹਿ ਦਿੰਦੇ ਮੈਨੂੰ ਗੁਬਾਰਾ ਦਵਾ ਦੇ, ਉੱਥੇ ਬੁਲਬੁਲਿਆਂ ਵਾਲਾ ਫਿਰਦਾ ਸੀ ਜੀ, ਬੁਲਬੁਲੇ ਕਹਿ ਦਿੰਦੇ ਆਪਾਂ, ਗੁਬਾਰਾ ਕਹਿ ਦਿੰਦੇ ਹਾਂ, ਵੀ ਉਹ ਫਿਰਦਾ ਸੀ। ਉਹ ਕਹਿੰਦਾ ਮੰਮਾ ਮੈਨੂੰ ਉਹ ਦਵਾ ਦੇ। ਉਹਨੇ ਉਹ ਲੈ ਕੇ ਦੇ ਦਿੱਤਾ ਤੇ ਉਸ ਤੋਂ ਬਾਅਦ ਉਹ ਸਰੋਵਰ ਤੇ ਚਲੀ ਗਈ। ਉਹਨੇ ਆਖਿਆ ਵੀ ਚੱਲ ਬੇਟੇ ਨੂੰ ਆਏ ਤੂੰ ਇੱਕ ਸਾਈਡ ਬੈਠ ਜਾ ਤੇ ਮੈਂ ਇੱਥੇ ਪੰਜ ਇਸ਼ਨਾਨਾਂ ਕਰ ਲਾਂ। ਸਰੋਵਰ ਦੇ ਕੰਢੇ ਤੇ ਬੱਚੇ ਨੂੰ ਬਹਾ ਤਾ ਤੇ ਆਪ ਪੰਜ ਇਸ਼ਨਾਨਾਂ ਕਰਨ ਲੱਗ ਗਈ। ਤੇ ਉਹ ਜਦੋਂ ਕੁਦਰਤੀ ਮਾਂ ਦਾ ਤਾਂ ਮੂੰਹ ਤੇ ਪਾਣੀ ਪਾਉਣਾ ਹੋ ਗਿਆ ਤੇ ਪੁੱਤਰ ਦਾ ਗੁਬਾਰਾ ਹਣੀ ਹਵਾ ਨਾਲ ਗਿਆ ਕਿ ਹੱਥੋਂ ਛੁੱਟਿਆ, ਇਹ ਨਹੀਂ ਪਤਾ, ਉਹ ਸਰੋਵਰ ਦੇ ਵਿੱਚ ਚਲਾ ਗਿਆ। ਉਹ ਬੇਟੇ ਨੇ ਆਖਿਆ ਮੈਂ ਮੈਂ ਵੀ ਗੁਬਾਰਾ ਕੱਢਾਂ। ਇੰਨੇ ਮਾਂ ਦਾ ਧਿਆਨ ਜਦੋਂ ਆਪਾਂ ਨੂੰ ਆਪਾਂ ਨੂੰ ਹੁੰਦਾ ਹੀ ਮੇਰੇ ਨਾਲ ਬੱਚਾ ਛੋਟਾ, ਮਾਂ ਨੇ ਬੱਚੇ ਵੱਲ ਵੇਖਿਆ, ਮਾਂ ਦੇ ਵੇਂਹਦੇ ਵੇਂਹਦੇ ਬੱਚਾ ਗੁਬਾਰੇ ਨੂੰ ਫੜਨ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਇੱਕਦਮ ਸਰੋਵਰ ਦੇ ਵਿੱਚ ਜਾਂਦਾ। ਮਾਂ ਪੂਰੀ ਕੋਸ਼ਿਸ਼ ਕਰਦੀ ਭੱਜ ਕੇ ਬੱਚੇ ਦੀ ਲੱਤ ਫੜਦੀ ਹੈ। ਕੇਰਾਂ ਤਾਂ ਮਾਂ ਕਹਿੰਦੀ ਵੀ ਮੇਰੇ ਹੱਥ ਦੇ ਵਿੱਚ ਉਹਦਾ ਪੈਰ ਆ ਗਿਆ ਸੀ, ਪਰ ਉਸ ਤੋਂ ਬਾਅਦ ਪੈਰ ਨਾਲ ਦੀ ਨਾਲ ਮੇਰੇ ਹੱਥੋਂ ਛੁੱਟ ਗਿਆ ਤੇ ਬੱਚਾ ਡੂੰਘੇ ਪਾਣੀ ਚਲਾ ਗਿਆ। ਜਦੋਂ ਉਹਨੂੰ ਉੱਥੇ ਮਾਂ ਨੇ ਬਹੁਤ ਰੋਈ ਕੁਰਲਾਈ, ਚੀਕਾਂ ਮਾਰੀਆਂ, ਜਦੋਂ ਉਹਨੂੰ ਉੱਥੇ ਲੋਕ ਆਏ ਤੇ ਬਹੁਤ ਦੇਰ ਹੋ ਚੁੱਕੀ ਸੀ। ਤੇ ਇਹ ਘਟਨਾ ਖੁਦ ਸਾਡੇ ਪਿੰਡ 'ਚ ਵਾਪਰੀ ਹੈ। ਹਾਲਾਂਕਿ ਜਿਸ ਪਰਮਾਤਮਾ ਨੇ ਬੱਚੇ ਨੂੰ ਖੋਹਿਆ ਸੀ, ਉਸ ਪਰਮਾਤਮਾ ਨੇ ਬੱਚੇ ਨੂੰ ਵਾਪਸ ਮਾਂ ਨੂੰ ਦੇ ਦਿੱਤਾ। ਥੋੜ੍ਹੇ ਸਾਲਾਂ ਬਾਅਦ ਵਿਚਾਰੀ ਦੇ ਫਿਰ ਪੁੱਤਰ ਨੇ ਜਨਮ ਲਿਆ, ਪਰ ਉਹ ਸਦਮਾ ਉਹ ਮਾਂ ਸ਼ਾਇਦ ਅੱਜ ਵੀ ਭੁੱਲ ਨਹੀਂ ਸਕਦੀ। ਸਰੋਵਰ ਦੇ ਕੰਢੇ ਤੇ ਜਾ ਕੇ ਅੱਜ ਵੀ ਮਾਂ ਦੀਆਂ ਸ਼ਾਇਦ ਚੀਕਾਂ ਨਿਕਲ ਜਾਂਦੀਆਂ ਹੋਣਗੀਆਂ ਕਿ ਸਰੋਵਰ ਨੇ ਮੇਰਾ ਪੁੱਤਰ ਖੋਹ ਲਿਆ। ਇੱਕ ਨਹੀਂ ਜੀ, ਬਹੁਤ ਸਾਰੇ ਮਾਵਾਂ ਦੇ ਪੁੱਤ ਖੋਹੇ ਆ, ਬਹੁਤ ਸਾਰੇ, ਕਿਉਂਕਿ ਆਏ ਸਾਲ ਇਹ ਵਾਪ ਵਾਪਰਦਾ ਹੀ ਵਾਪਰਦਾ। ਹੁਣ ਜਦੋਂ ਦੀ ਇਹ ਸੁਰੱਖਿਆ ਵਧਾਤੀ, ਗਰਿੱਲਾਂ ਲਗਾ ਦਿੱਤੀਆਂ, ਸਭ ਕੁਛ ਲਗਾ ਦਿੱਤਾ ਨਾ, ਹੁਣ ਕੀ ਹੁੰਦਾ, ਹੁਣ ਕੋਈ ਨਾ ਕੋਈ ਹੋਰ ਅਣਹੋਣੀ ਘਟਨਾ ਘ ਘਟ ਜਾਂਦੀ। ਜਿਵੇਂ ਕਈ ਵਾਰ ਕੋਈ ਗੋਲੀ ਚੱਲ ਗਈ, ਕਈ ਵਾਰ ਕੋਈ ਲੜਾਈ ਝਗੜਾ ਹੋ ਜਾਂਦਾ, ਕਈ ਵਾਰ ਕਿਸੇ ਦਾ ਅਟੈਕ ਹੋ ਜਾਂਦਾ, ਹੁੰਦਾ ਉਹਨਾਂ ਜਗ੍ਹਾ ਤੇ ਹੈ। ਐਤਕੀਂ ਵੀ ਮੈਂ ਤੁਹਾਨੂੰ ਦੱਸਦੀ ਹਾਂ, ਪਿੱਛੇ ਪਰਸੋਂ ਚੌਥੇ ਵਿਸਾਖੀ ਸੀ, ਵਿਸਾਖੀ ਵਾਲੇ ਦਿਨ ਅਚਾਨਕ ਹੀ ਟੈਂਟ ਦੇ ਵਿੱਚ ਕਰੰਟ ਆ ਜਾਂਦਾ ਹੈ। ਟੈਂਟ ਦੇ ਵਿੱਚ ਕਰੰਟ ਆ ਜਾਂਦਾ, ਕਾਫੀ ਲੋਕ ਫੱਟੜ ਹੋ ਜਾਂਦੇ ਆ। ਸ਼ਾਇਦ ਤੁਸੀਂ YouTube ਦੇ ਉੱਤੇ ਇਹ ਵੇਖੀਆਂ ਵੀ ਹੋਣੀਆਂ, ਸੁਣੀ ਵੀ ਹੋਣੀ ਆ ਗੱਲ। ਤੇ ਇੱਕ ਬੱਚੇ, ਇੱਕ ਆਦਮੀ ਦੀ ਮੌਤ ਹੋ ਜਾਂਦੀ ਹੈ। ਹੁੰਦੀ ਇੱਕ ਦੀ ਹੈ ਜੀ, ਜ਼ਿਆਦਾ ਨਹੀਂ ਆਪਾਂ ਤੁਹਾਨੂੰ ਕਹਿੰਦੇ, ਸਿਰਫ ਇੱਕ ਦੀ, ਪਰ ਹੁੰਦੀ ਵਿਸਾਖੀ ਵਾਲੇ ਦਿਨ, ਪਰ ਹੁੰਦੀ ਜ਼ਰੂਰ ਹੈ। ਬਹੁਤ ਸਾਲਾਂ ਤੋਂ ਅਸੀਂ ਵੇਖਦੇ ਸੁਣਦੇ ਆਏ ਨੇ, ਪਰ ਅੱਜ ਤੀਕ ਇਹਦਾ ਰਾਜ ਹੀ ਬਣਿਆ ਇਸ ਗੱਲ ਦਾ, ਕੋਈ ਇਹਦਾ ਸਮਝ ਨਹੀਂ ਆਉਂਦੀ ਵੀ ਕੀ ਗਲਤੀ ਹੋ ਜਾਂਦੀ ਹੈ, ਕੀ ਕਾਰਨ ਹੋ ਜਾਂਦਾ, ਕਿਉਂ ਗੁਰੂ ਭੇਟਾ ਲੈਂਦਾ ਹੈ, ਕੀ ਨਾਰਾਜ਼ਗੀ ਹੋ ਜਾਂਦੀ ਹੈ, ਕੀ ਸੰਗਤਾਂ ਤੋਂ ਕੋਈ ਗਲਤੀ ਹੁੰਦੀ ਹੈ, ਕਿ ਕਿਸੇ ਤੋਂ ਕੀ ਕਾਰਨ ਹੁੰਦਾ। ਇਹ ਅੱਜ ਤੱਕ ਇੱਕ ਰਾਜ ਹੀ ਬਣਿਆ, ਇਹ ਹਜੇ ਬਾਹਰ ਨਹੀਂ ਆਇਆ। ਤੇ ਹੋ ਸਕਦਾ ਸਮਾਂ ਪੈ ਕੇ ਕੋਈ ਹੌਲੀ ਹੌਲੀ ਕੋਈ ਇੱਥੇ ਕੋਈ ਗੱਲ, ਜਿਵੇਂ ਹੁਣ ਇੰਨੀ ਪਵਿੱਤਰ ਧਰਤੀ ਹੈ, ਦਿਨ ਰਾਤ ਇੱਥੇ ਪਾਠ ਚੱਲਦੇ ਰਹਿੰਦੇ ਆ, ਤੇ ਫਿਰ ਵੀ ਇਹ ਘਟਨਾ ਕਿਉਂ ਘਟਦੀ ਹੈ, ਇਹ ਅੱਜ ਤੱਕ ਕੋਈ ਜਾਣ ਨਹੀਂ ਸਕਿਆ ਹੈਗਾ। ਤੇ ਸ਼ਾਇਦ ਕਿਸੇ ਨੂੰ ਪਤਾ ਹੋਵੇ ਤਾਂ ਦੱਸਿਓ ਵੀ ਇਹ ਭੇਟਾ ਕਿਉਂ ਲਈ ਜਾਂਦੀ ਹੈ, ਕਿਉਂ, ਕੀ ਕਾਰਨ ਹੋ ਜਾਂਦਾ, ਕੀ ਇੱਥੇ ਗਲਤੀ ਹੁੰਦੀ ਹੈ। ਤੇ ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਵੈਸੇ ਹਰ ਇੱਕ ਖੁਸ਼ ਹੋ ਕੇ ਹੱਸਦਾ ਖੇਡਦਾ ਪਵਿੱਤਰ ਦਿਹਾੜੇ ਤੇ ਜਾਂਦਾ, ਤੇ ਜਦੋਂ ਇਹੋ ਜਿਹੀ ਘਟਨਾ ਵਾਪਰਦੀ ਹੈ ਤਾਂ ਫਿਰ ਰੂਹ ਨੂੰ ਝੰਜੋੜ ਦਿੰਦੀ ਹੈ ਜੀ, ਰੂਹ ਕੰਬਾਵ ਕੰਬ ਉੱਠਦਾ ਹੈ ਵੀ ਇਸ ਤਰ੍ਹਾਂ ਕਿਉਂ ਹੋਇਆ, ਦੇਖ ਨਹੀਂ ਹੁੰਦਾ। ਤੇ ਪਰਮਾਤਮਾ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਜੋ ਤੁਹਾਡੇ ਦਰ ਦੇ ਉੱਤੇ ਹੱਸਦੇ ਖੇਡਦੇ ਆਉਂਦੇ ਤੇ ਹੱਸਦੇ ਖੇਡਦੇ ਜਾਣ ਮਹਾਰਾਜ। ਇਸ ਤਰ੍ਹਾਂ ਦੀਆਂ ਕੋਈ ਵੀ ਘਟਨਾ ਕਿਤੇ ਵੀ ਨਾ ਵਾਪਰੇ, ਆਪਣੀਆਂ ਇਹੀ ਅਰਦਾਸ ਬੇਨਤੀਆਂ ਮਹਾਰਾਜ ਤੁਹਾਡੇ ਸਾਹਮਣੇ ਕਰਦੇ ਹਾਂ ਜੀ। ਇਹ ਸੀ ਜੀ ਆਪਣੀ ਅੱਜ ਦੀ ਵੀਡੀਓ, ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੇ ਤੁਹਾਨੂੰ ਕਿਸੇ ਨੂੰ ਵੀ ਇਸ ਇਤਿਹਾਸ ਬਾਰੇ ਪਤਾ ਵੀ ਕਿਉਂ ਹੁੰਦਾ। ਤੇ ਬਹੁਤ ਕਈ ਲੋਕ ਵਿਦਵਾਨ ਵੀ ਵੀਡੀਓ ਵੇਖਦੇ ਹੋਣੇ ਆ, ਜੇ ਤੁਹਾਨੂੰ ਵੀ ਪਤਾ ਤਾਂ, ਪਰ ਅਸੀਂ ਤਾਂ ਅੱਜ ਤੱਕ ਇਹੀ ਸੁਣਦੇ ਹਾਂ ਤੇ ਘਟਨਾ ਵਾਪਰਦੀਆਂ ਤੁਰੀਆਂ ਆ ਜਾਂਦੀਆਂ ਦਿਨੋਂ ਦਿਨ। ਇੱਕ ਪਾਸਿਓਂ ਆਪਾਂ ਸੁਰੱਖਿਅਤ ਬਣਾ ਲੈਂਦੇ ਤੇ ਦੂਜੇ ਪਾਸੇ ਕੰਮ ਹੋ ਜਾਂਦਾ, ਪਰ ਪਤਾ ਨਹੀਂ ਕਿਉਂ, ਕੀ ਕਾਰਨ, ਕੀ ਲੋਕਾਂ ਤੋਂ ਗਲਤੀ ਹੋ ਜਾਂਦੀ ਹੈ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ ਜੀ, ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਭ ਨੂੰ ਤੰ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਸਭ ਨੂੰ ਸੁੱਖ ਸ਼ਾਂਤੀਆਂ ਬਖਸ਼ੇ ਮਹਾਰਾਜ, ਸੋਹਣੇ ਦਿਨ ਲੈ ਕੇ ਆਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।